ਜ਼ਿਆਦੇ ਵਿਕਿਆ ਹੋਇਆ।
ਠੀਕ ਹੈ।
ਆਊਗੀ ਬਾਈ।
ਅੱਛਾ ਵੀ ਤੁਸੀਂ ਐਂ
ਵੇਚੇ ਤਾਂ ਕਿਸੇ ਨੇ 6 ਨੇ, ਕਿਸੇ ਨੇ 7 ਨੇ, ਭਲਾ ਉਹ ਕੱਟਣ ਕੌਣ ਜਾਊ?
ਨਹੀਂ, ਤੁਹਾਡਾ ਐ ਕਹਿਣਾ ਲੰਮੂ ਵੀ ਜ਼ਿਆਦਾ ਗਿਣਤੀ ਤੁਹਾਡੇ ਟਰੈਕਟਰ ਵਿਕੇ ਹੋਏ ਆ ਵੀ ਤਾਂ ਹੀ।
ਭਾਈ, ਸਵਰਾਜ ਲੋਕਾਂ ਦੇ ਦਿਲਾਂ ਤੇ ਚੱਲ ਨੱਚਦਾ।
ਠੀਕ ਹੈ।
ਦਿਲਾਂ 'ਚ ਬਸਿਆ ਹੋਇਆ ਸਵਰਾਜ। ਜੇ ਤੁਸੀਂ ਸਵਰਾਜ ਨੂੰ ਕੱਢਣਾ ਚਾਹੁੰਦੇ ਹੋ ਮੂਹਰੇ ਮਾਰੇ ਲਾ ਕੇ ਜਾਂ ਮਗਰ ਲਾ ਕੇ, ਇਹ ਤਾਂ ਭੁੱਲ ਜਾਓ।
ਅੱਛਾ।
ਤੁਹਾਡੇ ਦਿਮਾਗ 'ਚੋਂ ਪਿਕਚਰ ਵੜ ਗਈ, ਅਸੀਂ ਉਹਨੂੰ ਕੱਢ ਨਹੀਂ ਸਕਦੇ। ਪਰ ਤੁਸੀਂ ਦਿਮਾਗ 'ਚੋਂ ਇਹ ਕੱਢ ਦਿਓ ਵੀ ਜੇ ਐ ਮੂਹਰੇ ਪਿੱਛੇ ਲਾ ਕੇ ਸਵਰਾਜ ਤੁਸੀਂ ਥੱਲੇ ਲਾ ਲਓਗੇ, ਇਹ ਲੱਗਣ ਵਾਲਾ ਪੁਰਜਾ ਨਹੀਂ। ਤਾਂ ਸਿੱਧੂ ਮੂਸੇ ਵਾਲੇ ਵਾਂਗੂ ਜਿੰਨਾ ਚਿਰ ਜਿਉਂ ਜਿਉਂ ਬਸ, ਜਿੱਦੇ ਮਰ ਗਿਆ ਫਿਰ ਇਕੱਠਾ ਮਰ ਜੂਗਾ।
ਅੱਛਾ, ਪਿਛਲੇ ਦਿਨ ਹੀ ਭਰਾਵੋ ਵੀਡੀਓ ਬਣਾ ਕੇ ਦੱਸਿਆ ਸੀਗਾ ਵੀ ਜੌਂਡੀਅਰ ਵਾਲੇ ਟਰੈਕਟਰ ਵਾਲਿਆਂ ਨੇ ਵੀ ਸਵਰਾਜ ਟਰੈਕਟਰ ਕੇ ਕੱਟ ਕੱਟ ਕੇ ਖੜਾ ਖੜਾ ਰੱਖੇ ਸੀਗੇ ਨਿਰੀ ਗਿਣਤੀ 'ਚ। ਆ ਹੁਣ ਲੰਮੂ ਕੋਲੇ ਆਏ ਆ, ਲੰਮੂ 52 10 ਕੱਟੀ ਖੜਾਗਾ। ਲੰਮੂ, ਇਹ ਤੇਰੇ ਤੂੰ ਵੀ ਕਟਾ ਦਿੰਦਾਗਾ?
ਓਏ ਅਸੀਂ ਨਹੀਂ ਬਾਈ ਇਹੋ ਜਿਹਾ ਕੰਮ ਕਰਦੇ।
ਨਹੀਂ ਨਹੀਂ, ਉਹ ਕੱਟ ਲੈਂਦੇ ਹੋ ਕਿ ਨਹੀਂ ਕੱਟਦੇ ਤੁਸੀਂ?
ਕੱਟ ਤਾਂ ਅਸੀਂ ਸਭ ਕੁਝ ਲੈਂਦੇ ਆ।
ਅੱਛਾ।
ਪਰ ਅਸੀਂ ਇਹੋ ਜਿਹਾ ਕੰਮ ਹੀ ਨਹੀਂ ਕਰਦੇ ਵੀ ਕਿਸੇ ਨੂੰ ਨਿੰਦ ਕੇ ਤੇ ਆਪਦੇ ਪ੍ਰੋਡਕਟ।
ਠੀਕ ਹੈ। ਨਹੀਂ, ਅੱਜ ਕੱਲ ਕਾਰਨ ਕੀ ਹੈ ਵੀ ਕਿਵੇਂ ਉਧਰ ਸਵਰਾਜ, ਉਧਰ ਅਸੀਂ ਜਾ ਕੇ ਆਏ ਹਾਲੈਂਡ 'ਚ, ਉਹਦੇ ਮੂਹਰੇ ਹੋਰ ਟਰੈਕਟਰ ਖੜੇ ਆ, ਇਹ ਕੀ ਕਾਰਨ, ਦੌਰ ਕੀ ਚੱਲਿਆ ਮਾਨਸਾ 'ਚ?
ਕੀ ਗੱਲ ਹੈ, ਇਹ ਲੋਕਾਂ ਦੀ ਆਪੋ ਆਪਣੀ ਪਸੰਦ ਹੈ।
ਠੀਕ ਹੈ।
ਕਿਸੇ ਨੂੰ ਜੌਂਡੀਅਰ ਨਹੀਂ ਪਸੰਦ, ਕਿਸੇ ਨੂੰ ਸਵਰਾਜ ਨਹੀਂ ਪਸੰਦ, ਕਿਸੇ ਨੂੰ ਹਾਲੈਂਡ ਨਹੀਂ ਪਸੰਦ।
ਠੀਕ ਹੈ।
ਇਹ ਥੋੜਾ ਵੀ ਜੇ ਕਿਸੇ ਦਾ ਕੋਈ ਜੌਂਡੀਅਰ ਚਲਾਉਂਦਾ ਉਹਨੂੰ ਹਾਲੈਂਡ ਨਾ ਦਿਓ।
ਠੀਕ ਹੈ।
ਸਾਰਾ ਕੁਝ ਚੱਲਦਾ ਹੈ, ਦੁਨੀਆਦਾਰੀ ਹੈ।
ਅੱਛਾ।
ਹਾਂ।
ਵੀ ਨਹੀਂ, ਕਿਵੇਂ ਪਿਛਲੇ ਦਿਨ ਚ ਵੀਡੀਓ ਤੁਸੀਂ ਦੇਖੀ ਹੈ, ਬਹੁਤ ਵਾਇਰਲ ਹੋ ਰਹੀ ਹੈ ਵੀਡੀਓ ਵੀ ਜੌਂਡੀਅਰ ਏਜੰਸੀ ਦੇ ਮੂਹਰੇ ਸਵਰਾਜ ਤੁਹਾਡੇ 7-8 ਖੜੇ ਸੀਗੇ, ਆਹ ਸ਼ੋਆਂ 'ਚ ਖੜੇ ਸੀਗੇ, ਮੈਂ ਨਵੇਂ ਸ਼ੋਆਂ 'ਚ। ਉਹ ਕੀ ਕਾਰਨ ਮੰਨਦੇ, ਉਹ ਕਿਉਂ ਕੱਟ ਕੱਟ ਕੇ ਕਿਉਂ ਆ ਰਹੇ ਆ?
ਹੁਣ ਫਿਰ ਜਦੋਂ ਤੂੰ ਵੀਡੀਓ ਚਲਾ ਹੀ ਲਈ, ਫਿਰ ਖੁੱਲ ਜੀਏ।
ਹਾਂ, ਖੁੱਲ ਜੋ, ਖੁੱਲ ਸਹੀ ਹੈ, ਖੁੱਲ ਕੇ ਦੱਸੋ।
ਮੈਨੂੰ ਐਂ ਦੱਸ ਭਲਾ, ਆਪਾਂ ਕਣਕ ਬੀਜਦੇ ਆ ਨਾ?
ਬਿਲਕੁਲ।
ਜਦੋਂ ਕਣਕ ਪ੍ਰੋਡਕਟ ਹੀ ਵਾਲਾ ਤਾਂ ਹੀ ਸੈਲਰਾਂ ਚ ਆਊ।
ਠੀਕ ਹੈ। ਬਿਲਕੁਲ ਆਊ ਜੀ।
ਸੂਰਜਮੁਖੀ ਆਪਣੇ ਹੁੰਦੀ ਨਹੀਂ, ਸੈਲਰਾਂ ਚ ਕਿਵੇਂ ਆਜੂ? ਜਿਹੜੀ ਚੀਜ਼ ਵਿਕੀ ਹੋਈ ਆ ਉਹੀ ਲੋਕਾਂ ਦੇ ਬਾਹਰ ਆਊ ਨਾ।
ਅੱਛਾ, ਵੀ ਤੁਹਾਡੇ ਐ ਵੀ ਜ਼ਿਆਦੇ ਵਿਕਣ ਦੇ ਕਾਰਨ ਹੈ।
ਸਾਡਾ ਜਿਹੜੀ ਪਾਪੂਲੇਸ਼ਨ ਆ, ਵੋਲੀਅਮ ਆ ਸਾਡਾ ਬਹੁਤ ਸਿੱਧੂ ਮੂਸੇ ਵਾਲੇ ਨਾਲ ਦਾ ਹੈ।
ਸਿੱਧੂ ਇੰਨਾ ਤਗੜਾ ਗਾ। ਅੱਛਾ, ਕਿਵੇਂ ਭਾਈ ਬਲਜਿੰਦਰ ਦਾ ਕਹਿਣਾ ਗੱਲ ਹੈ, ਕਹਿੰਦੇ ਕਿਵੇਂ ਜ਼ਿਆਦੇ ਕੁਆਂਟੀਟੀ ਚ ਵਿਕਿਆ ਗਾ ਮਾਲ। ਕਿੰਨੇ ਵਿਕਿਆ ਲੰਮੂ ਟਰੈਕਟਰ ਤੁਹਾਡੇ ਆਹ ਸਾਲ ਚ?
ਬਾਈ ਜੀ ਹਜੇ 3, 3.5 ਮਹੀਨੇ ਬਾਕੀ ਆ ਸਾਲ ਦੇ।
ਠੀਕ ਹੈ।
ਘੱਟ ਤੋਂ ਘੱਟ ਹੀ ਮੇਰਾ ਆਈਡੀਆ ਵੀ 500 ਤੋਂ ਪਲੱਸ ਆ।
ਨਹੀਂ, ਇਦੂੰ ਪਹਿਲਾਂ 500 ਕਿ ਸਾਰਾ?
ਹਾਂਜੀ, ਹਜੇ 3 ਮਹੀਨੇ ਚ 100 ਤੋਂ ਪਲੱਸ, 150 ਹੋਰ ਟਰੈਕਟਰ ਵੇਚਾਂਗੇ।
ਅੱਛਾ।
600 ਤੋਂ ਪਲੱਸ ਕਰਾਂਗੇ ਬਾਈ ਜੀ।
ਐ ਮਤਲਬ ਵੀ ਦਿੱਲੀ ਦੇ ਦੋ ਟਰੈਕਟਰ ਹੋ ਗਏ।
ਕੰਮ ਘੱਟ ਤੋਂ ਘੱਟ ਜੀ।
ਐ ਮਤਲਬ
ਅੱਜ ਪੰਜ ਟਰੈਕਟਰ ਆ ਬਾਈ ਜੀ ਆਪਣੇ।
ਅੱਛਾ।
ਅੱਜ ਪੰਜ।
ਇੰਨੇ ਮੰਦੇ ਚ, ਹੁਣ ਤਾਂ ਬਹੁਤ ਮੰਦਾ ਹੈਗਾ।
ਜਿਹੜੇ ਲੋਕ ਝਾਕਦੇ ਨਾ ਅੱਡੀਆਂ ਚੱਕ ਚੱਕ ਕੇ ਵੀ ਬਾਈ ਜੀ ਕੋਈ ਆਊ?
ਠੀਕ ਹੈ।
ਕੋਈ ਆਊ? ਪਰ ਅੱਜ ਪੰਜ ਨੇ।
ਅੱਛਾ, ਕਮਾਲ ਦੀ ਗੱਲ ਆ ਯਾਰ, ਇਹ ਤਾਂ ਹੈਗੀ, ਅਸੀਂ ਰੋਜ਼ ਆਉਣੀ ਹੈ ਇੱਥੇ ਭਰਾਵੋ, ਇਹ ਤਾਂ ਗੱਲ ਜਮਾਂ ਸੱਚੀ ਹੈ ਬਲਜਿੰਦਰ ਦੀ। ਬਹੁਤ ਹੋਰ ਏਰੀਏ 'ਚ ਸਾਨੂੰ ਪਤਾ ਨਹੀਂ ਕਿੰਨੇ ਕੁ ਵਿਕਦੇ ਆ, ਸਾਡੇ ਏਰੀਏ 'ਚ ਬਹੁਤ ਵਿਕਦੇ ਆ। ਕਿ ਤੁਸੀਂ ਆਉਣੇ ਏਜੰਸੀ 'ਚ, ਆਉਂਦੇ ਆ ਏਜੰਸੀ 'ਚ ਵੀ ਖੜੀ ਹੁੰਦੇ ਆ ਭਰਾਵੋ, ਗਾਹਕ ਖੜੀ ਹੁੰਦੇ ਆ। ਅੱਜ ਵੀ ਬਲਜਿੰਦਰ, ਇਹ ਮੁੰਡਾ ਝੂਠ ਬੋਲਣ ਵਾਲਾ ਤਾਂ ਹੈ ਨਹੀਂ, ਆਪਾਂ ਨੂੰ ਪਤਾ ਹੈਗਾ। ਅੱਜ ਵੀ ਆਹ ਕਿਹੜਾ ਮਾਡਲ ਕੱਟਿਆ ਹੋਇਆ ਹੈਗਾ?
ਇਹ
ਇਹ 17 ਮਾਡਲ ਕੱਟਿਆ ਹੋਇਆ ਹੈਗਾ ਇਹਨਾਂ ਨੇ। ਇਹਨਾਂ ਕੋਲ ਤਾਂ ਚੱਲ ਇੱਕ ਹੀ ਕੱਟਿਆ ਹੋਇਆ, ਜੌਂਡੀਅਰ ਵਾਲੇ ਭਰਾਵੋ ਪੰਜ ਛੇ ਕੱਟੀ ਖੜੇ ਸੀਗੇ। ਇਹਨਾਂ ਨੇ ਤਾਂ ਹੋਰ ਵੀ ਜੌਂਡੀਅਰ ਕੱਟਿਆ ਕੋਈ?
ਛੇ ਸੱਤ ਖੜੇ, ਅਸੀਂ ਬਾਹਰ ਕੇ ਨਹੀਂ ਲਾਉਂਦੇ ਬਾਈ।
ਅੱਛਾ।
ਹੁਣ ਸਾਡਾ ਕੰਮ ਹੀ ਨਹੀਂ ਇਹ।
ਨਹੀਂ, ਬਾਹਰ ਦੀ ਬਾਹਰ ਵੇਚ ਦਿੰਦੇ ਹੋ?
ਉਹ ਗਏ, ਇਹ ਵੀ ਵੇਚਿਆ ਹੋਇਆ ਬਾਈ ਸਾਡਾ।
ਅੱਛਾ।
ਤਾਂਹੀਓ ਆਹ ਖੜਾ, ਵੇਚ ਤੜਕੇ ਤੇ ਲੈ ਜਾਂਗੇ।
ਨਹੀਂ, ਬਾਹਰ ਲਾਉਣ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ ਅਗਲਾ ਹੈ।
ਬਾਈ, ਆਪੋ ਆਪਦੀ ਸਮਝਦਾਰੀ ਹੈ ਨਾ। ਆਪਾਂ ਕਿੰਨਾ ਕੁ ਉਹ ਰੱਖਦੇ ਆ।
ਗੱਲ ਤਾਂ ਸਹੀ ਇਹਨਾਂ ਨੇ ਵੀ ਜੌਂਡੀਅਰ ਮੈਂ ਵੀ ਲਏ ਸੀ ਭਰਾਵੋ ਇਹਨਾਂ ਤੋਂ, ਆਪਾਂ ਵੀ ਲਏ ਨਾ। ਮੈਂ ਕਿੰਨੇ ਲਏ ਆਪਾਂ ਇਹਨਾਂ ਤੋਂ? ਆਪਾਂ ਵੀ ਬਹੁਤ ਲੈ ਗਏ ਨਾ। ਕੱਟਦੇ ਤਾਂ ਇਹ ਵੀ ਬਹੁਤ ਆਏ, ਗੱਲ ਕਰ ਕਹਿੰਦੇ ਅਸੀਂ ਬਾਹਰ ਨਹੀਂ ਲਾਉਂਦੇ ਭਰਾਵੋ। ਤੇ ਦੇਖੋ ਕਿਹੜੇ ਕਿਹੜੇ ਭਰਾਵਾਂ ਦੇ ਮਨਪਸੰਦ ਟਰੈਕਟਰ ਆ ਸਵਰਾਜ, ਕਿੰਨਾਂ ਦੇ ਦਿਲਾਂ ਦੀ ਧੜਕਣ ਬਣਿਆ ਹੋਇਆ ਸਵਰਾਜ ਟਰੈਕਟਰ। ਜਰੂਰ ਕਮੈਂਟ ਕਰਕੇ ਦੱਸਿਓ ਕਿੰਨਾਂ ਦੇ ਮਨਪਸੰਦ ਟਰੈਕਟਰ ਆ ਸਵਰਾਜ, ਕਿਹੜੇ ਕਿਹੜੇ ਭਰਾ ਚਲਾਉਂਦੇ ਆ। ਅਗਲੀਆਂ ਵੀਡੀਓ ਤਾਂ ਕਿੰਨੀਆਂ ਪਾਈਆਂ ਸੀ ਸਵਰਾਜ ਟਰੈਕਟਰਾਂ ਦੀ ਧੂੜੀ ਠਾਈ ਹੋਈ ਸੀ। ਆਹ ਦੇਖਦੇ ਆ ਲੰਮੂ ਵਾਲੀ ਵੀਡੀਓ ਕਿੰਨੀ ਕੁ ਚੱਲਦੀ ਆ। ਜਰੂਰ ਕਮੈਂਟ ਕਰਕੇ ਦੱਸਿਓ ਸਵਰਾਜ ਟਰੈਕਟਰ ਕਿਸ ਕਿਸ ਦੀ ਮਨਪਸੰਦ ਟਰੈਕਟਰ ਆ।